ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਬਿਭੂਤ।
ਝੋਲੀ, ਝੋਲੀ ਨਹੀਂ ਬੋਲਣਾ ਇੱਥੇ, ਕੱਸ ਕੇ ਨਹੀਂ ਬੋਲਣਾ, ਪੋਲਾ ਹੀ ਪਾਠ ਹੋਵੇਗਾ ਝੋਲੀ। ਤੇ ਫਿਰ ਲੱਲੇ ਪੈਰ ਬਿੰਦੀ ਵੀ ਨਹੀਂ ਲੱਗਣ ਦੇਣੀ। ਆਮ ਸਾਡਾ ਪੰਜਾਬੀ ਲਫ਼ਜ਼ ਝੋਲੀ ਹੈ ਨਾ, ਉਹ ਝੋਲੀ ਲਫ਼ਜ਼ ਲੱਲੇ ਨੂੰ ਬਿੰਦੀ ਲੱਗ ਕੇ ਬਣਦਾ ਹੈ, ਪਰ ਇੱਥੇ ਪੈਰ ਬਿੰਦੀ ਆਪਾਂ ਨਹੀਂ ਲੱਗਣ ਦੇਣੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਇਉਂ ਪਾਠ ਹੋਵੇਗਾ।
ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਣ।
ਪਿੱਛੇ ਭੰਡਾਰੀ ਪਾਠ ਤੇ ਵੀ ਬੇਨਤੀ ਕੀਤੀ ਸੀ, ਭੰਡਾਰ ਤੇ ਵੀ, ਕਿ ਭੱਬੇ ਦੀ ਟਿੱਪੀ ਨੂੰ ਪੂਰਨ ਤੌਰ ਤੇ ਬੋਲਣਾ ਹੈ। ਇੱਥੇ ਵੀ ਇਹ ਗੱਲ ਖਿਆਲ ਵਿੱਚ ਰੱਖਣੀ ਹੈ, ਭੰਡਾਰਨ ਪਾਠ ਨਾ ਹੋਵੇ, ਭੰਡਾਰਨ ਭੱਬੇ ਤੇ ਟਿੱਪੀ ਲਾ ਕੇ ਉਚਾਰਨ ਹੋਵੇ।
ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਦ। ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ।
ਦੀਵਾਨ ਆਮ ਤੌਰ ਤੇ ਇਹ ਪਾਠ ਇਕੱਠਾ ਕੀਤਾ ਜਾਂਦਾ ਹੈ, ਪਰ ਜੋ ਪੁਰਾਤਨ ਸੰਪਰਦਾਈ ਪਾਠ ਹੈ, ਦੀ ਵੱਖਰਾ ਬਾਣ ਵੱਖਰਾ, ਇੱਕ ਲਾਏ ਦੀ ਬਾਣ, ਇਉਂ ਇਹ ਪਾਠ ਵੱਖਰਾ ਆਵੇਗਾ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਇਹ ਪਾਠ ਨਾਨਕ ਸੱਚੇ ਕੀ ਸਾਚੀ ਕਾਰ ਕਰਨਾ। ਕਈ ਵਾਰ ਆਪਾਂ ਸੱਚੇ ਕੀ ਸੱਚੀ ਕਾਰ ਵੀ ਪੜ੍ਹ ਜਾਂਦੇ ਹਾਂ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਨਾਨਕ ਸੱਚੇ ਕੀ ਸਾਚੀ ਕਾਰ, ਇਹ ਉਚਾਰਨ ਕਰਨਾ।
ਇਕ ਦੂ ਜੀਭਉ ਲੱਖ ਹੋਹਿ।
ਹਾਂਜੀ, ਇਸ ਪਾਠ ਵੱਲੇ ਵੀ ਉਚੇਚਾ ਧਿਆਨ ਦੇਣ ਦੀ ਲੋੜ ਹੈ। ਕਈ ਇੱਕ ਦੂਜੀ ਇਸ ਤਰ੍ਹਾਂ ਪਾਠ ਕਰ ਜਾਂਦੇ ਨੇ, ਕਿਉਂਕਿ ਚਾਲ ਵਿੱਚ ਮਿਲਦਿਆਂ ਕਈ ਵਾਰ ਇੱਧਰ ਦੇ ਅੱਖਰ ਉੱਧਰ ਮਿਲ ਜਾਂਦੇ ਨੇ, ਇਉਂ ਨਹੀਂ ਹੋਣਾ ਚਾਹੀਦਾ। ਇੱਕ ਦੋ ਇਹ ਸੰਬੰਧਕ ਪਾਠ ਆਵੇਗਾ, ਜੀਭੋ ਪਾਠ ਵੱਖਰਾ ਆਵੇਗਾ। ਕਈ ਜੀ ਭਾਉ ਵੀ ਕਰ ਜਾਂਦੇ ਨੇ, ਜੀ ਭਾਉ ਨਹੀਂ ਕਰਨਾ। ਜੀਭ ਦਾ ਵਾਚਕ ਹੈ, ਜੀਭ ਦਾ ਜ਼ੁਬਾਨ ਦਾ ਅਰਥ ਹੈ ਇੱਕ ਦੂ ਜੀਭੋ, ਇਉਂ ਪਾਠ ਹੋਵੇਗਾ। ਇੱਕ ਦੂ ਜੀਭੋ ਲੱਖ ਹੋਏ।
ਇਕ ਦੂ ਜੀਭਉ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ। ਲੱਖ ਲੱਖ ਗੇੜਾ ਆਖੀਐ ਹੈ, ਏਕ ਨਾਮ ਜਗਦੀਸ਼। ਏਤ ਰਾਹਿ ਪਤ ਪਵੜੀਆ, ਚੜੀਐ ਹੋਏ 21। ਸੁਣ ਗੱਲਾ ਆਕਾਸ ਕੀ, ਕੀਟਾ ਆਈ ਰੀਸ।
21 ਪਾਠ ਜਿਹੜਾ ਹੈ ਸਾਧ ਸੰਗਤ ਜੀ, ਆਮ ਤੌਰ ਤੇ ਜੋ ਗਲਤੀ ਹੁੰਦੀ ਹੈ ਅਕੀਸ ਐੜਾ ਬੋਲ ਜਾਂਦੇ ਨੇ। 21 ਈੜੀ ਨੂੰ ਸਿਹਾਰੀ ਪੂਰਾ ਉਚਾਰਨ ਕਰਕੇ ਬੋਲਣਾ ਹੈ।
ਸੁਣ ਗੱਲਾ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ।
ਇੱਥੇ ਮੰਗਣ ਕਈ ਵਾਰ ਆਪਾਂ ngੰਗੇ ਦਾ ਉਚਾਰਨ ਕਰ ਜਾਂਦੇ ਹਾਂ, ਇੱਥੇ ਸਤਿਗੁਰੂ ਜੀ ਨੇ ਗੱਗਾ ਲਿਖਿਆ, ਇਸ ਕਰਕੇ ਮੰਗਣ ਉਚਾਰਨ ਕਰਨਾ, ਜ਼ੋਰ ਨਾ ਮੰਗਣ, ਗੱਗਾ ਲਗਾਉਣਾ ਵਿੱਚ।
ਜੋਰ ਨ ਮੰਗਣ ਦੇਣ ਨ ਜੋਰ, ਜੋਰ ਨ ਜੀਵਨ ਮਰਨ ਨਹਿ ਜੋਰ। ਜੋਰ ਨ ਰਾਜਮਾਲ ਮਨ ਸੋਰ।
ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨ ਕੋਇ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀਅ ਜੁਗਤ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ। ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਣ। ਨਦਰੀ ਕਰਮ ਪਵੈ ਨੀਸਾਣ, ਕੱਚ ਪਕਾਈ ਓਥੈ ਪਾਇ। ਨਾਨਕ ਗਿਆ ਜਾਪੈ ਜਾਇ।
ਇੱਥੇ ਗਿਆ, ਕਈ ਵਾਰ ਆਪਾਂ ਗਿਆ ਉਚਾਰਨ ਕਰ ਦਿੰਦੇ ਹਾਂ, ਗੱਗਾ ਈੜੀ ਸਿਹਾਰੀ ਐੜੇ ਕੰਨਾ ਗਿਆ, ਨਾਨਕ ਗਿਆ ਜਾਪੈ ਜਾਏ, ਇਹ ਉਚਾਰਨ ਸ਼ੁੱਧ ਹੈ।